ਬੱਕਰਾ ਮੰਡੀ ਫ਼ਤਹਿਗੜ੍ਹ ਪੰਜਗਰਾਈਆਂ ਹਰ ਸੋਮਵਾਰ, ਨੇੜੇ ਮਲੇਰਕੋਟਲਾ, ਹਰੇਕ ਸੋਮਵਾਰ ਨੂੰ ਲੱਗਦੀ ਆ। ਮੰਡੀ ਤੇ ਲੰਗਰ ਚਾਹ ਪਾਣੀ ਦਾ ਪ੍ਰਬੰਧ ਫੁੱਲ ਹੁੰਦਾ ਵੀਰ।
ਵਾਹ ਠੀਕ ਆ, ਵਾਹ ਠੀਕ ਆ ਯਾਰ।
ਸੌ ਪੰਜਾਹ ਦੀ ਕੀ ਗੱਲ ਆ ਯਾਰ?
ਉਹ ਉਹ ਦੋ ਸੌ ਰੁਪਿਆ ਉਹ ਹੋ ਗਿਆ ਯਾਰ, ਨਾਲ ਲਿਖਾਈ ਵੀ ਇਹਦੀ ਆ, ਉਹ ਲਿਖਾਈ ਵੀ ਸਾਡੀ ਆ, ਲਿਖਾਈ ਵੀ ਸਾਡੀ ਆ ਯਾਰ।
ਤਾਂ ਦੋ ਸੌ ਹੋਈ ਗੱਲ
ਲਿਖਾਈ ਦੇ ਕਰਦੀ
ਫੜ ਲਓ ਜੀ।
ਲੈ ਫੜ, ਲੈ ਫੜ, ਲੈ ਜਾਓ, ਫੜ ਫੜ ਫੜ, ਲੈ ਦੇ।
ਫੜੋ ਜੀ।
ਚੱਲ।
ਕਿੰਨੇ ਦੇ?
ਤੈਨੂੰ ਕਿੰਨੇ ਕਿਹਾ ਸੀ? ਸਾਢੇ ਗਿਆਰਾਂ ਕਿਹਾ ਦਿੱਤਾ।
ਉਹ ਜਾ ਯਾਰ, ਦੁਬਾਰਾ ਹਜ਼ਾਰ ਹੋ ਗਿਆ, ਭੱਜ ਚੱਲ। ਫੜ ਲਓ ਜੀ, ਐਵੇਂ ਨਾ ਹੁਣ ਮੋੜ ਕਿਸੇ ਨੂੰ। ਆ ਬਾਈ ਕਾਰਾਗਰੀ ਕਰੀ ਜਾਂਦੇ ਹੋ।
ਓਏ ਜਾ।
ਹਾਂ, ਮੰਡੀ ਦੇ ਮਾਸਟਰ ਆ। ਹਾਂ, ਚਲੋ ਚਲੋ, ਹਾਂ ਸੰਤ, ਚਲੋ ਜੀ।
ਲੈ ਲੈ ਫਿਰ, ਤੈਨੂੰ ਕਹਿੰਦਾ ਲੈ।
ਲੈ ਲੈ ਬਸ।